ਪੁਰਾਣੇ ਅੰਦੋਲਨ ਦੇ ਵਿੱਚ ਗਏ ਸੀ, ਉਹਨਾਂ ਦੇ ਘਰਾਂ ਦੇ ਬਾਹਰ ਪੈਰਾਮਿਲਟਰੀ ਫੋਰਸਿਸ, ਪੁਲਿਸ ਤੇ ਲੋਕਲ ਐਡਮਿਨਿਸਟ੍ਰੇਸ਼ਨ ਲਗਾਤਾਰ ਗੇੜੇ ਮਾਰ ਰਹੀ ਹੈ ਤੇ ਉਹਨਾਂ ਦੇ ਘਰੇ ਬਾਹਰ ਬੈਠੀ ਆ ਕੇ ਕਿ ਜੇਕਰ ਤੁਸੀਂ ਇਹ ਕਿਸਾਨ ਦੋ ਪੁਆਇੰਟ ਜ਼ੀਰੋ ਅੰਦੋਲਨ ਦੇ ਵਿੱਚ ਗਏ ਤਾਂ ਤੁਹਾਡੀਆਂ ਜ਼ਮੀਨਾਂ ਕੁਰਕ ਕਰ ਦਿੱਤੀਆਂ ਜਾਣਗੀਆਂ, ਤੁਹਾਡੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ। ਅਸੀਂ ਹੁਣ ਕੱਫਣ ਆਪਣੇ ਸਿਰਾਂ ਤੇ ਬੰਨ੍ਹ ਲਏ ਆ ਕਿ ਸਰਕਾਰ ਭਾਵੇਂ ਦੀ ਸਾਡੀਆਂ ਜ਼ਮੀਨਾਂ ਕੁਰਕ ਕਰ ਦੇਵੇ, ਭਾਵੇਂ ਪਾਸਪੋਰਟ ਰੱਦ ਕਰ ਦੇ, ਅਸੀਂ ਸੋਚ ਲਿਆ ਅਸੀਂ ਮਰਨਾ ਵੀ ਭਾਰਤ ਲਈ ਹੈ। ਮੈਂ ਆਪਣਾ ਪਾਸਪੋਰਟ ਸਰੈਂਡਰ ਖੁਦ ਤਿਆਰ ਕਰਨ ਨੂੰ ਸਰਕਾਰ ਨੂੰ ਤਿਆਰ ਹਾਂ ਵੀ ਲੈ ਜਾਓ ਮੇਰਾ ਪਾਸਪੋਰਟ, ਜ਼ਮੀਨ ਕਰੋ ਕੁਰਕ ਜਿਹੜੀ ਕਰਦੇ ਹੋ। ਕੀ ਕਹੋਗੇ ਕੋਰਟਾਂ ਦੇ ਵਿੱਚ ਜਾ ਕੇ, ਅਸੀਂ ਕਿਉਂ ਕੁਰਕ ਕੀਤੀਆਂ ਜ਼ਮੀਨਾਂ ਕਿਸਾਨਾਂ ਦੀਆਂ? ਕਿਉਂਕਿ ਉਹ ਅੰਦੋਲਨ ਕਰ ਰਹੇ ਸੀਗੇ। ਇਤਿਹਾਸ ਦੇ ਸਟੂਡੈਂਟ ਹੋਣ ਦੇ ਨਾਤੇ ਮੈਂ ਤਾਂ ਕਿਤੇ ਨਹੀਂ ਪੜ੍ਹਿਆ ਕਿ ਸਿੱਧੀ ਗੋਲੀ ਦਾ ਆਰਡਰ ਹੋ ਗਿਆ ਹੋਵੇ ਕਿਸਾਨਾਂ ਤੇ, ਚਾਹੇ ਉਹ ਰਬੜ ਦੀ ਗੋਲੀ ਹੋਵੇ, ਚਾਹੇ ਤਿੰਨ ਸੌ ਪੰਦਰਾਂ ਬੋਰ ਦੇ ਐਸ ਐਲ ਆਰ ਦੇ ਬੁਲੇਟਸ ਮਿਲ ਰਹੇ ਨੇ ਇੱਥੇ, ਚਾਹੇ ਉਹ ਹੋਣ, ਸਾਸੀ ਤਾਂ ਕਿਤੇ ਨਹੀਂ ਸੁਣਿਆ ਹੈਗਾ। ਤਕੜੇ ਹੋ ਜੋ ਇਸ ਜ਼ਬਰ ਜ਼ਾਲਮ ਸਰਕਾਰ ਦੇ ਖਿਲਾਫ ਜੋ ਇਹ ਅੰਦੋਲਨ ਛਿੜਿਆ, ਇਹਨੂੰ ਆਪਾਂ ਸਿਰੇ ਲਾਣਾ। ਜੇ ਹੁਣ ਦਬ ਗਏ ਤਾਂ ਆਪਣੀਆਂ ਨਸਲਾਂ ਤੇ ਫਸਲਾਂ ਰੁਲ ਜਾਣਗੀਆਂ। ਦੋਸਤੋ, ਤਕੜੇ ਹੋ ਜਾਓ, ਇਸ ਅੰਦੋਲਨ ਨੂੰ ਜੁਆਇਨ ਕਰ ਲਓ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। shambu border ਤੇ ਮੌਜੂਦ ਹਾਂ। shambu border ਤੇ ਕਿਸਾਨ ਵੇਟ ਕਰ ਰਹੇ ਨੇ ਆਪਣੇ ਆਗੂਆਂ ਦੀ ਕਾਲ ਦੀ ਕਿ ਕਦੋਂ ਆਗੂ ਕਾਲ ਦੇਣ ਤੇ ਅਸੀਂ ਅੱਗੇ ਵਧੀਏ। ਪਰ ਨਾਲ ਹੀ ਦੇਖ ਰਹੇ ਹਾਂ ਕਿ ਪਿਛਲੇ ਅੰਦੋਲਨ 'ਚ ਜਿਸ ਤਰ੍ਹਾਂ ਹਰਿਆਣੇ ਦੀ ਵੱਧ ਚੜ੍ਹ ਕੇ ਭੂਮਿਕਾ ਰਹੀ ਸੀ ਜਾਂ ਜਿਸ ਤਰ੍ਹਾਂ ਹਰਿਆਣਾ ਦੇ ਕਿਸਾਨਾਂ ਨੇ, ਨੌਜਵਾਨਾਂ ਨੇ ਬੈਰੀਕੇਡ ਤੋੜਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਤਾਂ ਇਸ ਵਾਰ ਹਰਿਆਣੇ ਦੇ ਨੌਜਵਾਨ ਦੀ ਜੇ ਸ਼ਮੂਲੀਅਤ ਜਿਹੜੀ ਘੱਟ ਲੱਗਦੀ ਹੈ, ਤਾਂ ਕੁਝ ਕੁ ਨੌਜਵਾਨ ਹਰਿਆਣੇ ਤੋਂ ਆਏ ਨੇ, ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਅੱਖਰ ਅਸੀਂ ਅੰਬਾਲੇ ਜ਼ਿਲ੍ਹੇ ਤੋਂ ਹਾਂ।
ਕਿੱਥੋਂ ਆਏ ਬਾਈ, ਕਿਹੜੀ ਜਗ੍ਹਾ ਤੋਂ?
ਅੱਖਰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ, ਮੈਂ ਜਿਸ ਤਰ੍ਹਾਂ ਕਿਹਾ ਕਿ ਪਿਛਲਾ ਅੰਦੋਲਨ ਸੀ, ਬਹੁਤ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਸੀ ਹਰਿਆਣਾ ਦੇ ਨੌਜਵਾਨਾਂ ਨੇ, ਕਿਸਾਨਾਂ ਨੇ, ਸਭ ਨੇ, ਹਰ ਕਮਿਊਨਿਟੀ ਨੇ ਹਰਿਆਣੇ ਚੋਂ। ਇਸ ਵਾਰ ਕੀ ਆ ਵੀ ਬੈਰੀਕੇਡ ਵੀ ਨਹੀਂ ਟੁੱਟ ਰਹੇ ਤੇ ਹਰਿਆਣੇ ਦੇ ਜਿਹੜੇ ਨੌਜਵਾਨ ਨੇ ਉਹ ਬਹੁਤ ਘੱਟ ਗਿਣਤੀ 'ਚ ਇੱਧਰ ਆ ਰਹੇ ਨੇ, ਉਹ ਕਾਰਨ ਕੀ ਆ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਇਹ ਸਰਕਾਰ ਦੀ ਇੱਕ ਦਮਨਕਾਰੀ ਨੀਤੀ ਦਾ ਨਤੀਜਾ ਹੈ, ਫਾਂਸੀਵਾਦੀ ਸੋਚ ਦਾ ਨਤੀਜਾ ਹੈ ਕਿ ਸਾਡੇ ਪਿੰਡਾਂ ਦੇ ਵਿੱਚ, ਸਾਡੇ ਸ਼ਹਿਰਾਂ ਦੇ ਵਿੱਚ ਜਿਹੜੇ ਜਿਹੜੇ ਲੋਕ ਪੁਰਾਣੇ ਅੰਦੋਲਨ ਦੇ ਵਿੱਚ ਗਏ ਸੀ, ਉਹਨਾਂ ਦੇ ਘਰਾਂ ਦੇ ਬਾਹਰ ਪੈਰਾਮਿਲਟਰੀ ਫੋਰਸਿਸ, ਪੁਲਿਸ ਤੇ ਲੋਕਲ ਐਡਮਿਨਿਸਟ੍ਰੇਸ਼ਨ ਲਗਾਤਾਰ ਗੇੜੇ ਮਾਰ ਰਹੀ ਹੈ ਤੇ ਉਹਨਾਂ ਦੇ ਘਰੇ ਬਾਹਰ ਬੈਠੀ ਆ ਕੇ ਕਿ ਜੇਕਰ ਤੁਸੀਂ ਇਹ ਕਿਸਾਨ ਦੋ ਪੁਆਇੰਟ ਜ਼ੀਰੋ ਅੰਦੋਲਨ ਦੇ ਵਿੱਚ ਗਏ ਤਾਂ ਤੁਹਾਡੀਆਂ ਜ਼ਮੀਨਾਂ ਕੁਰਕ ਕਰ ਦਿੱਤੀਆਂ ਜਾਣਗੀਆਂ, ਤੁਹਾਡੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ ਜਾਂ ਤੁਹਾਡੇ ਅਸਲਾ ਲਾਇਸੈਂਸ ਕੈਂਸਲ ਕਰ ਦਿੱਤੇ ਜਾਣਗੇ। ਪਰ ਮੈਂ ਤੁਹਾਨੂੰ ਹਰਿਆਣਾ ਦੇ ਨੌਜਵਾਨਾਂ ਵੱਲੋਂ ਵੀ ਵਿਸ਼ਵਾਸ ਦਿਵਾਉਣਾ ਕਿ ਉਹ ਜੋ ਦਸ ਤਰੀਕ ਤੋਂ ਇਹ ਪਾਲਿਸੀ ਸਰਕਾਰ ਦੀ ਚੱਲ ਰਹੀ ਸੀ, ਸਾਡੇ ਨੌਜਵਾਨ ਇਸ ਨੂੰ ਭਾਂਪ ਗਏ ਆ ਕਿ ਇਹ ਖਤਰਾ ਸਾਡੀਆਂ ਫਸਲਾਂ ਤੇ ਨਸਲਾਂ ਵਾਸਤੇ ਖਤਰਾ ਹੈ। ਅਸੀਂ ਇਹਨੂੰ ਭਾਂਪ ਗਏ ਆ ਤੇ ਅਸੀਂ ਹੁਣ ਬਾਰਡਰਾਂ ਤੇ ਪਹੁੰਚਣਾ ਸ਼ੁਰੂ ਕਰ ਦਿੱਤਾ ਹੈ ਤੇ ਆਪਣੇ ਆਪਣੇ ਪਿੰਡ ਪੱਧਰ ਤੇ, ਆਪਣੇ ਆਪਣੇ ਕਸਬਿਆਂ ਪੱਧਰ ਤੇ ਅਸੀਂ ਆਪਣੇ ਅੰਦੋਲਨ ਚਲਾਣੇ ਸ਼ੁਰੂ ਕਰਤੇ ਕਰ ਦਿੱਤੇ ਨੇ। ਚਾਹੇ ਉਹ ਟੋਲ ਟੈਕਸ ਫ੍ਰੀ ਕਰਨਾ ਹੋਵੇ, ਚਾਹੇ ਉਹ ਅੱਜ ਸਾਡੇ ਲੀਡਰ ਚੜੂਨੀ ਜੀ ਦੀ ਕਾਲ ਸੀ ਕਿ ਆਪਣਾ ਮਾਰਚ ਕਰਨਾ ਹੈ, ਉਹ ਸੀਗਾ, ਅਸੀਂ ਹੁਣ ਇਸ ਚੀਜ਼ ਤੋਂ ਬਾਹਰ ਆ ਰਹੇ ਹਾਂ। ਅਸੀਂ ਹੁਣ ਕੱਫਣ ਆਪਣੇ ਸਿਰਾਂ ਤੇ ਬੰਨ੍ਹ ਲਏ ਆ ਕਿ ਸਰਕਾਰ ਭਾਵੇਂ ਦੀ ਸਾਡੀਆਂ ਜ਼ਮੀਨਾਂ ਕੁਰਕ ਕਰ ਦੇਵੇ, ਭਾਵੇਂ ਪਾਸਪੋਰਟ ਰੱਦ ਕਰ ਦੇ, ਅਸੀਂ ਸੋਚ ਲਿਆ ਅਸੀਂ ਮਰਨਾ ਵੀ ਭਾਰਤ ਲਈ ਹੈ ਤੇ ਅਸੀਂ ਜਿਉਣਾ ਵੀ ਭਾਰਤ ਲਈ ਹੈ। ਅਸੀਂ ਪਾਸਪੋਰਟ ਕੀ ਕਰਨੇ ਨੇ? ਮੈਂ ਆਪਣਾ ਪਾਸਪੋਰਟ ਸਰੈਂਡਰ ਖੁਦ ਤਿਆਰ ਕਰਨ ਨੂੰ ਸਰਕਾਰ ਨੂੰ ਤਿਆਰ ਹਾਂ ਵੀ ਲੈ ਜਾਓ ਮੇਰਾ ਪਾਸਪੋਰਟ, ਜ਼ਮੀਨ ਕਰੋ ਕੁਰਕ ਜਿਹੜੀ ਕਰਦੇ ਹੋ। ਕੀ ਕਹੋਗੇ ਕੋਰਟਾਂ ਦੇ ਵਿੱਚ ਜਾ ਕੇ? ਅਸੀਂ ਕਿਉਂ ਕੁਰਕ ਕੀਤੀਆਂ ਜ਼ਮੀਨਾਂ ਕਿਸਾਨਾਂ ਦੀਆਂ? ਕਿਉਂਕਿ ਉਹ ਅੰਦੋਲਨ ਕਰ ਰਹੇ ਸੀਗੇ। ਉਹ ਆਪਣਾ ਮੂਲਭੂਤ ਜੋ ਉਹਨਾਂ ਦਾ ਅਧਿਕਾਰ ਹੈ ਸ਼ਾਂਤਮਈ ਅੰਦੋਲਨ ਕਰਨਾ, ਉਹ ਅੰਦੋਲਨ ਕਰ ਰਹੇ ਸੀਗੇ। ਮੈਂ ਹਰਿਆਣੇ ਦੇ ਆਪਣੇ ਦੋਸਤਾਂ ਨੂੰ, ਆਪਣੇ ਜੋ ਸਾਥੀ ਨੇ ਹਰਿਆਣੇ ਕਿਸਾਨ ਅੰਦੋਲਨ ਦੇ ਪੁਰਾਣੇ ਸਾਥੀ ਨੇ, ਨਵੇਂ ਸਾਥੀ ਨੇ, ਉਹਨਾਂ ਨੂੰ ਵੀ ਅਪੀਲ ਕਰ ਦੇਣਾ ਚਾਹੁੰਦਾ, ਦੋਸਤੋ ਇਹਨਾਂ ਨੇ ਕੁਝ ਨਹੀਂ ਕਰ ਦੇਣਾ। ਇਹਨਾਂ ਨੇ ਇਹਨਾਂ ਤੋਂ ਸਾਰੇ ਇਹਨਾਂ ਦੇ ਫੋਕੇ ਦਬਕੇ ਆ, ਕੋਈ ਇਹਨਾਂ ਤੋਂ ਜ਼ਮੀਨਾਂ ਕੁਰਕ ਨਹੀਂ ਹੋਣੀਆਂ, ਕੋਰਟਾਂ ਦੇ ਵਿੱਚ ਜਾ ਕੇ ਖੜਨਾ ਨਹੀਂ ਇਹਨਾਂ ਨੇ। ਸਾਡੇ ਪਟਵਾਰੀ ਸਾਨੂੰ ਫੋਨ ਕਰਦੇ ਆ, ਤੁਸੀਂ ਉਹਨਾਂ ਨੂੰ ਕਾਊਂਟਰ ਸਵਾਲ ਕਰੋ ਕਿ ਤੇਰੇ ਕੋਲੇ ਐਡਮਿਨਿਸਟ੍ਰੇਸ਼ਨਲ ਪਾਵਰ ਹੈ ਕਿ ਤੂੰ ਕਿਸੇ ਕਿਸਾਨ ਦੀ ਜ਼ਮੀਨ ਕੁਰਕ ਕਰ ਦੇਵੇਂ ਬਿਨਾਂ।
ਪਟਵਾਰੀ ਫੋਨ ਕਰਕੇ ਕੀ ਕਹਿੰਦੇ ਨੇ ਬਾਈ?
ਪਟਵਾਰੀ ਸਾਡੇ ਕਿਸਾਨਾਂ ਨੂੰ ਫੋਨ ਕਰ ਰਹੇ ਨੇ ਕਿ ਜੇਕਰ ਤੁਸੀਂ ਅੰਦੋਲਨ ਦੇ ਵਿੱਚ ਗਏ ਤਾਂ ਤੁਹਾਡੀ ਜ਼ਮੀਨ ਕੁਰਕ ਕਰ ਦਿੱਤੀ ਜਾਏਗੀ, ਤੁਹਾਡੀ ਜ਼ਮੀਨ ਅਟੈਚ ਕਰ ਦਿੱਤੀ ਜਾਏਗੀ। ਮੈਂ ਉਹਨਾਂ ਨੂੰ ਹਰਿਆਣੇ ਦੇ ਆਪਣੇ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ, ਉਹ ਪੁੱਛਣ ਪਟਵਾਰੀਆਂ ਨੂੰ, ਉਹ ਪੁੱਛਣ ਜਿਹੜੇ ਲੋਕਲ ਐਡਮਿਨਿਸਟ੍ਰੇਸ਼ਨ ਉਹਨਾਂ ਦੇ ਪੱਧਰ ਤੇ ਗੇੜੇ ਮਾਰਦੇ ਆ ਕਿ ਕੀ ਤੁਹਾਡੇ ਕੋਲ ਐਡਮਿਨਿਸਟ੍ਰੇਸ਼ਨਲ ਪਾਵਰ ਹੈ ਕਿ ਤੁਸੀਂ ਸਾਡੀ ਜ਼ਮੀਨਾਂ ਕੁਰਕ ਕਰ ਦੋਗੇ। ਐਸਾ ਕੁਝ ਨਹੀਂ ਹੈ। ਤਕੜੇ ਹੋ ਜਾਓ, ਇਸ ਜ਼ਬਰ ਜ਼ਾਲਮ ਸਰਕਾਰ ਦੇ ਖਿਲਾਫ ਜੋ ਇਹ ਅੰਦੋਲਨ ਛਿੜਿਆ ਇਹਨੂੰ ਆਪਾਂ ਸਿਰੇ ਲਾਣਾ। ਜੇ ਹੁਣ ਦਬ ਗਏ ਤਾਂ ਆਪਣੀਆਂ ਨਸਲਾਂ ਤੇ ਫਸਲਾਂ ਰੁਲ ਜਾਣਗੀਆਂ। ਦੋਸਤੋ ਤਕੜੇ ਹੋ ਜਾਓ, ਇਸ ਅੰਦੋਲਨ ਨੂੰ ਜੁਆਇਨ ਕਰ ਲਓ।
ਅੱਛਾ ਬਾਈ, ਜਿਹੜੇ ਜਿਵੇਂ ਤੁਸੀਂ ਆ ਗਏ ਨੌਜਵਾਨ ਜਾਂ ਹਨਾ ਤੁਹਾਡੇ ਪਰਿਵਾਰਕ ਮੈਂਬਰ ਹੋਰ ਆ ਗਏ, ਜਿੰਨਾ ਜਿਵੇਂ ਮੈਂ ਕੱਲ ਖਨੌਰੀ ਬਾਰਡਰ ਤੇ ਸੀ, ਉੱਥੇ ਕਿਸਾਨ ਆਗੂ ਸੀ ਅਭਿਮਨਿਊ ਕੋਹਾੜ, ਉਹ ਕਹਿੰਦੇ ਜਿਹੜੇ ਕਿਸਾਨ ਹਨਾ ਉਹਨਾਂ ਦੇ ਜਾਂ ਨੌਜਵਾਨ ਮੁੰਡੇ ਆ ਗਏ ਇੱਧਰ ਤੇ ਪਿੱਛੇ ਕਹਿੰਦੇ ਸਾਡੀਆਂ ਔਰਤਾਂ ਰਹਿ ਜਾਂਦੀਆਂ ਨੇ ਤੇ ਪੁਲਿਸ ਜਾ ਕੇ ਬਦਤਮੀਜ਼ੀ ਕਰਦੀ ਆ, ਰੁੱਖਾ ਬੋਲਦੀ ਆ, ਧਮਕਾਉਂਦੀ ਆ, ਐਸਾ ਕੁਝ ਹੈ?
ਇਹ ਪਿਛਲੇ ਅੰਦੋਲਨ ਦੇ ਵਿੱਚ ਵੀ ਜਿਵੇਂ ਇਹਨਾਂ ਨੇ ਕੀਤਾ ਸੀਗਾ ਉਵੇਂ ਐਤਕੀ ਕਰ ਰਹੇ ਨੇ। ਪਰ ਸਾਡੀਆਂ ਸਾਡੀਆਂ ਲੇਡੀਜ਼, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੀਆਂ ਮਾਵਾਂ ਇੰਨੀਆਂ ਕਮਜ਼ੋਰ ਨਹੀਂ ਹੋ ਗਈਆਂ ਜੋ ਇਹਨਾਂ ਦੀਆਂ ਗਿੱਦੜ ਧਮਕੀਆਂ ਦੇ ਹੇਠ ਆ ਜਾਣਗੀਆਂ ਤੇ ਇਹਨਾਂ ਤੋਂ ਦਬ ਜਾਣਗੀਆਂ। ਜਾ ਕੇ ਦੇਖੋ, ਸਾਡੇ ਪਿੰਡਾਂ 'ਚ ਗੇੜਾ ਮਾਰੋ, ਸਾਡੇ ਸ਼ਹਿਰਾਂ 'ਚ ਗੇੜਾ ਮਾਰੋ, ਪੁਲਿਸ ਗੇੜੇ ਮਾਰ ਰਹੀ ਹੈ। ਜਿਵੇਂ ਅਸੀਂ ਉਹਨਾਂ ਦੀ ਪਰਵਾਹ ਨਾ ਕਰਦੇ ਹੋਏ ਪਹੁੰਚੇ, ਹੋਰ ਵੀ ਨੌਜਵਾਨ ਬਹੁਤ ਪਹੁੰਚ ਰਹੇ ਆ। ਜੋ ਦਸ ਤਰੀਕ ਤੋਂ ਇਹਨਾਂ ਨੇ ਖੌਫ ਬਿਠਾਇਆ ਸੀਗਾ, ਹੁਣ ਇਹਨਾਂ ਦਾ ਉਹ ਬੁਲਬੁਲਾ ਫੁੱਟ ਗਿਆ ਤੇ ਹੁਣ ਸਾਰੇ ਨੌਜਵਾਨ ਪਹੁੰਚ ਰਹੇ ਨੇ। ਚਾਹੇ ਜੇ ਤੁਸੀਂ ਅਭਿਮਨਿਊ ਕੋਹਾੜ ਦੀ ਗੱਲ ਕਰ ਰਹੇ ਹੋ ਤਾਂ ਉਸ ਇਲਾਕੇ 'ਚ ਮੈਂ ਗਿਆ ਨਹੀਂ ਹੈਗਾ, ਉੱਥੇ ਕੋਈ ਸਪੈਸ਼ਲ ਸਰਕਮਸਟੈਂਸ ਹੋਣ ਮੈਂ ਉਸ ਬਾਰੇ ਬਿਆਨ ਨਹੀਂ ਦੇ ਸਕਦਾ, ਲੇਕਿਨ ਮੈਂ ਆਪਣੇ ਇਲਾਕੇ ਬਾਰੇ ਜ਼ਰੂਰ ਕਹਿ ਸਕਦਾ ਇਹਨਾਂ ਸਰਕਾਰ ਸਰਕਾਰ ਦੀ ਜੋ ਇਹ ਦਮਨਕਾਰੀ ਨੀਤੀ ਹੈ ਇਸ ਦੇ ਖਿਲਾਫ ਜੋ ਆਵਾਜ਼ ਉਹ ਬੁਲੰਦ ਹੋਣੀ ਸ਼ੁਰੂ ਹੋ ਗਈ ਹੈ।
ਮਾਹੌਲ ਜਿਸ ਤਰ੍ਹਾਂ ਹੁਣ ਇੱਥੇ ਬਾਰਡਰ ਤੇ ਦੇਖ ਰਹੇ ਹਾਂ ਆਪਾਂ ਕਿ ਇੱਥੇ ਕਿੰਨੀ ਸਖਤਾਈ ਆ, ਤਾਂ ਜਿਸ ਤਰ੍ਹਾਂ ਹਰਿਆਣਾ ਚੋਂ ਖਬਰਾਂ ਆ ਰਹੀਆਂ ਨੇ, ਮਾਹੌਲ ਆ ਵੀ ਪਿੰਡਾਂ ਦੇ ਵਿੱਚ ਹਰ ਪਿੰਡ ਪੁਲਿਸ ਲਾਤੀ ਹੋਈ ਆ, ਪੈਰਾਮਿਲਟਰੀ ਫੋਰਸਸ ਲਾਤੀਆਂ ਹੋਈਆਂ, ਤਾਂ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਹਰਿਆਣਾ ਦੇ ਪਿੰਡਾਂ 'ਚ ਹੈ।
ਬਾਈ ਇੱਥੇ ਵੱਡੇ ਵੱਡੇ ਔਰੰਗਜ਼ੇਬ ਵਰਗੇ ਤਾਨਾਸ਼ਾਹ ਨਹੀਂ ਰਹੇ, ਇੱਥੇ ਬਾਬਰ ਵਰਗੇ ਨਹੀਂ ਰਹੇ, ਰਹਿਣਾ ਇਹਨਾਂ ਨੇ ਵੀ ਨਹੀਂ। ਪਚੱਤਰ ਸਾਲ ਹੋ ਗਏ, ਬਹੁਤ ਕਹਿੰਦੇ ਕਹਾਉਂਦੇ ਪ੍ਰਧਾਨ ਮੰਤਰੀ ਆ ਗਏ, ਪਰ ਇਹ ਪਚੱਤਰ ਸਾਲਾਂ ਦੇ ਵਿੱਚ ਦੇ ਇਤਿਹਾਸ ਦੇ ਵਿੱਚ ਇਹ ਇੱਕ ਸਭ ਤੋਂ ਵੱਡੀ ਇਤਿਹਾਸ ਦੀ ਤਰਾਸਦੀ ਹੈ ਕਿ ਕਿਸਾਨਾਂ ਦੇ ਉੱਪਰ ਸਿੱਧੀ ਗੋਲੀ ਦਾ ਆਰਡਰ ਇੱਥੇ ਮਿਲਿਆ ਹੋਇਆ। ਉਹ ਇਸ ਫਾਂਸੀਵਾਦੀ ਸਰਕਾਰ ਨੇ ਕੀਤਾ, ਉਹ ਇਸ ਦਮਨਕਾਰੀ ਨੀਤੀ ਵਾਲੀ ਸਰਕਾਰ ਨੇ ਕੀਤਾ ਕਿ ਲੋਕਾਂ ਦੀ ਆਵਾਜ਼ ਦੱਬ ਦਿਓ ਤੇ ਲੋਕਾਂ ਨੂੰ ਘਰਾਂ 'ਚ ਬਿਠਾ ਦਿਓ। ਪਰ ਇਹ ਹੁਣ ਚੀਜ਼ਾਂ ਬਾਫਰ ਹੋ ਗਈਆਂ, ਲੋਕ ਘਰੇ ਨਹੀਂ ਬੈਠਣਗੇ। ਪਚੱਤਰ ਸਾਲਾਂ ਦੇ ਵਿੱਚ ਮੈਨੂੰ ਤਾਂ ਆਪਣੇ ਇਤਿਹਾਸ ਦੇ ਸਟੂਡੈਂਟ ਹੋਣ ਦੇ ਨਾਤੇ ਮੈਂ ਤਾਂ ਕਿਤੇ ਨਹੀਂ ਪੜ੍ਹਿਆ, ਕਿ ਸਿੱਧੀ ਗੋਲੀ ਦਾ ਆਰਡਰ ਹੋ ਗਿਆ ਹੋਵੇ ਕਿਸਾਨਾਂ ਤੇ, ਚਾਹੇ ਉਹ ਰਬੜ ਦੀ ਗੋਲੀ ਹੋਵੇ, ਚਾਹੇ ਤਿੰਨ ਸੌ ਪੰਦਰਾਂ ਬੋਰ ਦੇ ਐਸਐਲਆਰ ਦੇ ਬੁਲੇਟਸ ਮਿਲ ਰਹੇ ਨੇ ਇੱਥੇ, ਚਾਹੇ ਉਹ ਹੋਣ। ਅਸੀਂ ਤਾਂ ਕਿਤੇ ਨਹੀਂ ਸੁਣਿਆ ਹੈਗਾ। ਜੇਕਰ ਮੈਂ ਇਤਿਹਾਸ ਦਾ ਜਾਣਕਾਰ ਹੋਵਾਂ, ਜਿੰਨੀ ਕਿ ਮੇਰੀ ਜਾਣਕਾਰੀ ਹੈ, ਇਹ ਇਤਿਹਾਸ ਇਹ ਸਰਕਾਰ ਨੂੰ ਯਾਦ ਰੱਖੂਗਾ ਕਿ ਇਹਨੇ ਕਿਸਾਨਾਂ ਦੇ ਉੱਪਰ ਸਿੱਧੀ ਗੋਲੀ ਦਾ ਹੁਕਮ ਦਿੱਤਾ ਸੀ।
ਤਾਂ ਬਾਈ, ਜਿਸ ਤਰ੍ਹਾਂ ਹੁਣ ਖਾਸ ਕਰ ਇਸ ਅੰਬਾਲੇ ਏਰੀਏ ਦੀ ਗੱਲ ਕਰੀਏ, ਤੁਹਾਡੇ ਗ੍ਰਹਿ ਮੰਤਰੀ ਦਾ ਅਨਿਲ ਵਿਜ ਦਾ ਏਰੀਆ ਆ, ਤਾਂ ਇੱਥੇ ਹੀ ਜ਼ਿਆਦਾ ਸਖਤੀ ਹੈ ਜਾਂ ਹੋਰ ਪਿੱਛੇ ਪੂਰੇ ਹਰਿਆਣੇ 'ਚ?
ਦੇਖੋ, ਇਹ ਗ੍ਰਹਿ ਮੰਤਰੀ ਜੀ ਇੱਥੇ ਜਿਹੜੇ ਅੰਬਾਲਾ ਕੈਂਟ ਤੋਂ ਵਿਧਾਇਕ ਨੇ ਤੇ ਸਟੇਟ ਦੇ ਹੋਮ ਮਿਨਿਸਟਰ ਨੇ, ਉਹ ਆਪਣੀ ਇਸ ਚੀਜ਼ ਨੂੰ ਬਹੁਤ ਈਗੋ ਤੇ ਲੈ ਗਏ ਕਿ ਮੇਰੇ ਖੇਤਰ ਸੇ ਹੋ ਕੇ ਗੁਜ਼ਰ ਜਾਏਂਗੇ ਇਹ। ਉਹਨਾਂ ਉਹਨਾਂ ਦੇ ਤੁਸੀਂ ਬਿਆਨ ਦੇਖੋ, ਕਿਸਾਨ ਦੇਖ ਰਹੇ ਨੇ, ਤੁਸੀਂ ਵੀ ਆਪਣੇ ਚੈਨਲ ਰਾਹੀਂ ਦਿਖਾ ਰਹੇ ਹੋਣੇ ਪੰਜਾਬ ਦੇ ਲੋਕਾਂ ਨੂੰ, ਹਰਿਆਣਾ ਦੇ ਲੋਕਾਂ ਨੂੰ, ਇਸ ਭਾਰਤ ਵਾਸ ਦੇ ਲੋਕਾਂ ਨੂੰ ਕਿ ਉਸ ਉਹ ਇਸ ਕਿਸਾਨੀ ਅੰਦੋਲਨ ਨੂੰ ਜੋ ਕਿ ਉਹਨਾਂ ਦੇ ਗ੍ਰਹਿ ਖੇਤਰ ਚੋਂ ਨਿਕਲ ਕੇ ਦਿੱਲੀ ਜਾ ਰਿਹਾ ਸੀ, ਉਹਨਾਂ ਨੇ ਆਪਣੀ ਪਿੱਠ ਤੇ ਲਾ ਲਿਆ ਕਿ ਹਾਂ, ਮੈਂ ਜਦੋਂ ਇੱਥੇ ਬੈਠਾ, ਇੱਕ ਉੱਪਰਲੇ ਆਕਾਵਾਂ ਨੂੰ ਆਪਣਾ ਇੱਕ ਵਿਸ਼ਵਾਸਪਾਤੀ ਹੋਣ ਦਾ ਉਹ ਸਬੂਤ ਦੇ ਰਹੇ ਨੇ ਕਿ ਜਦੋਂ ਮੈਂ ਬੈਠਾ ਮੈਂ ਇਹਨਾਂ ਨੂੰ ਨਿਕਲਣ ਨਹੀਂ ਦਊਂਗਾ। ਪਰ ਇੱਥੇ ਬੜੇ ਬੜੇ ਤਾਨਾਸ਼ਾਹ ਨਹੀਂ ਰਹੇ, ਗ੍ਰਹਿ ਮੰਤਰੀ, ਗੁਰੂ ਮੰਤਰੀ, ਛੋਟੀਆਂ ਚੀਜ਼ਾਂ ਨੇ।
ਜਿਸ ਤਰ੍ਹਾਂ ਪਿਛਲੀ ਵਾਰ ਇਹ ਹੋਇਆ ਸੀ ਕਿ ਇਧਰੋਂ ਪੰਜਾਬ ਦੀ ਪਾਵਰ ਸੀ, ਦੂਜੇ ਪਾਸਿਓਂ ਹਰਿਆਣੇ ਦੇ ਨੌਜਵਾਨਾਂ ਨੇ ਆ ਕੇ ਪਿੱਛੋਂ ਬੈਰੀਕੇਡ ਖਿੱਚੇ ਸੀ ਤੇ ਰਸਤਾ ਪੰਜਾਬ ਨੂੰ ਦਿੱਤਾ ਸੀ ਅੱਗੇ ਜਾਣ ਦੇ ਲਈ, ਦੋਨਾਂ ਦਾ ਰਲਵਾਂ ਹੁੰਗਾਰਾ ਸੀ। ਪਰ ਇਸ ਵਾਰ ਇਹੋ ਜਿਹਾ ਕੀ ਕੀ ਸਖਤਾਈ ਇਹੋ ਜਿਹੀ ਕਿ ਹਰਿਆਣੇ ਦੇ ਨੌਜਵਾਨ ਉਸ ਬੈਰੀਕੇਡ ਵਾਲੇ ਪਾਸੇ ਜਾਂ ਉਹਦਾ ਉਹਦਾ ਸ਼ਮੂਲੀਅਤ ਨਹੀਂ ਹੋ ਰਹੀ, ਉਸ ਤੋਂ ਫੋਰਸ ਨਾਲ ਨਹੀਂ ਆ ਰਹੇ, ਪਾਵਰ ਨਾਲ?
ਇਹ ਤੁਸੀਂ ਇੰਤਜ਼ਾਰ ਕਰੋ, ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ। ਪਹਿਲਾਂ ਤਾਂ ਅਸੀਂ ਸਾਡਾ, ਮੈਂ ਅੱਖਰ ਦੇ ਦਰਸ਼ਕਾਂ ਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਸਾਡਾ ਕਿਸਾਨਾਂ ਦਾ ਦਿੱਲੀ ਕੋਈ ਰਿਸ਼ਤੇਦਾਰੀ ਨਹੀਂ ਹੈਗੀ ਜਿੱਥੇ ਅਸੀਂ ਚੱਲੇ ਹਾਂ। ਸਾਡਾ ਸਿਰਫ ਇੱਕੋ ਇੱਕ ਮੋਟਿਵ ਹੈ ਕਿ ਤੁਸੀਂ ਸਾਡੀਆਂ ਮੰਗਾਂ ਮੰਨ ਲਓ, ਜਾਇਜ਼ ਮੰਗਾਂ ਮੰਨ ਲਓ, ਜਾਇਜ਼ ਮੰਗਾਂ ਮੰਨ ਲਓ। ਅਸੀਂ ਸਾਨੂੰ ਦਿੱਲੀ ਕੋਈ ਅਸੀਂ ਲਿਖਿਆ ਨਹੀਂ, ਲਿਖ ਕੇ ਨਹੀਂ ਆਏ ਹੈਗੇ ਕਰਕੇ ਘਰੇ ਵੀ ਅਸੀਂ ਦਿੱਲੀ ਜਾਣਾ ਹੀ ਜਾਣਾ। ਤੂੰ ਅਸੀਂ ਜਦੋਂ ਅੰਮ੍ਰਿਤਸਰ ਬੈਠੇ ਸੀ, ਅਸੀਂ ਜਦੋਂ ਫਿਰੋਜ਼ਪੁਰ ਤੋਂ ਚੱਲੇ ਹਾਂ, ਅਸੀਂ ਜਦੋਂ ਗੁਰਦਾਸਪੁਰ ਤੋਂ ਚੱਲੇ ਹਾਂ, ਅਸੀਂ ਬਠਿੰਡੇ ਤੋਂ ਚੱਲੇ ਹਾਂ, ਜਦੋਂ ਅਸੀਂ ਇਹ ਸੋਚ ਕੇ ਇਹ ਉਹਨਾਂ ਨੂੰ ਇੰਟੀਮੇਸ਼ਨ ਦੇ ਕੇ ਗਏ ਸੀਗੇ ਵੀ ਸਾਡੀਆਂ ਮੰਗਾਂ ਮੰਨ ਲਓ, ਨਹੀਂ ਤਾਂ ਅਸੀਂ ਦਿੱਲੀ ਜਾਵਾਂਗੇ, ਸਾਨੂੰ ਇੱਥੇ ਰੋਕ ਲਓ, ਉੱਥੇ ਰੋਕ ਲਓ, ਇਹ ਗੱਲਾਂ ਨਹੀਂ ਚੱਲਣੀਆਂ, ਅਸੀਂ ਦਿੱਲੀ ਜਾਵਾਂਗੇ। ਜੇਕਰ ਸਾਡੀਆਂ ਉਦੋਂ ਸਾਨੂੰ ਰੋਕਣ ਦਾ ਇੱਕੋ ਇੱਕ ਜਰੀਆ, ਸਾਡੀਆਂ ਮੰਗਾਂ ਮੰਨ ਲਓ।
ਸ਼ੁਕਰੀਆ ਬਾਈ, ਮਿਹਰਬਾਨੀ ਸੀ ਗੱਲਬਾਤ ਕੀਤੀ। ਤਾਂ ਇਹ ਨੌਜਵਾਨ ਹਰਿਆਣਾ ਤੋਂ ਸੀ ਸਾਰੇ ਬਾਈ, ਜਿਸ ਤਰ੍ਹਾਂ ਬਾਈ ਨੇ ਦੱਸਿਆ ਕਿ ਕਿਸ ਤਰ੍ਹਾਂ ਹਰਿਆਣਾ ਸਰਕਾਰ ਜ਼ਬਰ ਕਰ ਰਹੀ ਆ, ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਪਟਵਾਰੀ ਫੋਨ ਕਰਦੇ ਨੇ ਕਿ ਤੁਹਾਡੀਆਂ ਜ਼ਮੀਨਾਂ ਅਟੈਚ ਕਰ ਦਾਂਗੇ, ਪੁਲਿਸ ਆਖਦੀ ਆ ਕਿ ਤੁਹਾਡੇ ਪਾਸਪੋਰਟ ਕੈਂਸਲ ਕਰ ਦਿਆਂਗੇ, ਤੁਹਾਡੇ ਤੇ ਪਰਚੇ ਪਾਵਾਂਗੇ। ਪਰ ਇਹ ਫਿਰ ਵੀ ਚੜ੍ਹਦੀ ਕਲਾ ਵਾਲੇ ਨੌਜਵਾਨ ਨੇ ਜਿਹੜੇ ਸਾਰੀਆਂ ਧਮਕੀਆਂ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਇਸ ਪਾਸੇ ਬਾਰਡਰ ਤੇ ਆ ਗਏ ਤੇ ਜਿਨ੍ਹਾਂ ਦੇ ਹੌਸਲੇ ਬੁਲੰਦ ਨੇ, ਕਹਿੰਦੇ ਜਦੋਂ ਜਾਣਾ ਹੋਇਆ ਤਾਂ ਦਿੱਲੀ ਜਾ ਕੇ ਹੀ ਰਹਾਂਗੇ, ਨਹੀਂ ਤਾਂ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ, ਦਿੱਲੀ ਜਾਵਾਂਗੇ ਵੀ ਤੇ ਸ਼ਾਂਤਮਈ ਸੰਘਰਸ਼ ਕਰਕੇ ਸਰਕਾਰ ਤੋਂ ਆਪਣੀਆਂ ਮੰਗਾਂ ਵੀ ਮਨਵਾਵਾਂਗੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।